ਅੰਗ ਤੇ ਸੁਸ਼ੋਭਿਤ ਸੋਰਠ ਰਾਗ ਵਿੱਚ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਬਖਸ਼ਿਸ਼ ਕੀਤੀ। ਅੰਮ੍ਰਿਤ ਵੇਲੇ ਦੇ ਮੁੱਖ ਵਾਰ ਦੀ ਦਾਤ ਬਖਸ਼ਿਸ਼ ਹੋਈ ਸੀ। ਸੋ ਆਓ ਸਾਧ ਸੰਗਤ ਜੀ, ਗੁਰੂ ਸਾਹਿਬ ਕਿਰਪਾ ਕਰਨ ਸੂਖਮ ਜੀ ਵਿਚਾਰ ਨਾਲ ਜੁੜ ਕਰਕੇ ਫਿਰ ਉਪਰੰਤ ਕੜਾਹ ਪ੍ਰਸ਼ਾਦ ਦੀ ਦੇਗ ਦਾ ਵਰਤਾਰਾ ਹੋਏਗਾ। ਸੋ ਜਿੰਨੀਆਂ ਸੰਗਤਾਂ ਜੁੜ ਚੁੱਕੀਆਂ ਨੇ ਤਿਨਾਂ ਪਾਸ ਬਿਨੈ ਭਾਈ, ਅੰਮ੍ਰਿਤ ਵੇਲੇ ਦੇ ਵਿਚਾਰ ਨਾਲ ਜ਼ਰੂਰ ਜੁੜਿਆ ਕਰੋ। ਸੋ ਜਿੰਨੀਆਂ ਸੰਗਤਾਂ ਘਰਾਂ ਵਿੱਚ ਬੈਠੀਆਂ ਨੇ ਜਾਂ ਇੱਥੇ ਜੀ ਜੁੜੇ ਹੋ, ਸਰੀਰ ਜੁੜੇ ਹੋ ਗੁਰੂ ਨਾਲ, ਜਾਂ ਹੋਰ ਵੀ ਗੁਰੂ ਸਾਹਿਬ ਦੀ ਕਿਰਪਾ ਸਦਕਾ ਕਿਸੇ ਪਲੇਟਫਾਰਮ ਤੇ ਵੇਖ ਰਹੇ ਹੋ, ਤਾਂ ਗੁਰੂ ਸਾਹਿਬ ਕਿਰਪਾ ਕਰਨ ਆਪ ਜੀ ਦੀ ਸੇਵਾ ਪ੍ਰਵਾਨ ਕਰਨ। ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ। ਸੋਰਠ ਮਹੱਲਾ ਪੰਜਵਾਂ। ਸਾਧ ਸੰਗਤ ਜੀ, ਸੋਰਠ ਰਾਗ ਹੈ, ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਦੀ ਪਾਵਨ ਪਵਿੱਤਰ ਗੁਰਬਾਣੀ ਹੈ। ਆਪਾਂ ਹਮੇਸ਼ਾ ਗੱਲ ਕਰਦੇ ਹੁੰਦੇ ਹਾਂ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਨੂੰ ਇਕੱਤੀ ਰਾਗਾਂ ਵਿੱਚ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਪਰੋਇਆ ਹੈ। ਬਾਣੀ ਨੂੰ ਇਕੱਤੀ ਰਾਗਾਂ ਵਿੱਚ ਵੰਡਿਆ ਹੋਇਆ ਹੈ ਤੇ ਉਹਨਾਂ ਰਾਗਾਂ ਦੇ ਵਿੱਚੋਂ ਹੀ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਸੋਰਠ ਰਾਗ ਵਿੱਚ ਬਖਸ਼ਿਸ਼ ਕਰਦੇ ਨੇ। ਜਾ ਕੈ ਸਿਮਰਨ ਹੋਏ ਆਨੰਦਾ, ਬਿਨਸੈ ਜਨਮ ਮਰਨ ਭੈ ਦੁਖੀ। ਕਹਿੰਦੇ ਕਿ ਜਿਸ ਪਰਮਾਤਮਾ ਦਾ ਸਿਮਰਨ ਕਰਨ ਨਾਲ ਪਰਮਾਤਮਾ ਤੋਂ ਸਾਨੂੰ ਆਨੰਦ ਪ੍ਰਾਪਤ ਹੁੰਦਾ ਹੈ ਸਾਧ ਸੰਗਤ ਜੀ, ਫਿਰ ਕੀ ਹੁੰਦਾ ਹੈ, ਜਦੋਂ ਪਰਮਾਤਮਾ ਦਾ ਸਿਮਰਨ ਕਰਦੇ ਆ ਅਨਾਹਦ ਰਾਗ ਵੱਜਦੇ ਨੇ ਅੰਦਰ। ਸਾਧ ਸੰਗਤ ਜੀ, ਇੱਕ ਰਾਗ ਹੁੰਦਾ ਜਿਹੜਾ ਆਪਾਂ ਕੰਨਾਂ ਨਾਲ ਸੁਣਦੇ ਹਾਂ, ਇੱਕ ਸਾਧ ਸੰਗਤ ਜੀ ਅਨਾਹਦ ਰਾਗ ਹੁੰਦਾ ਹੈ। ਅਨਾਹਦ ਰਾਗ ਉਹਨਾਂ ਨੂੰ ਸੁਣਦਾ ਹੈ ਜਿਹੜੇ ਦਿਨ ਰਾਤ ਉਸ ਪਰਮਾਤਮਾ, ਉਸ ਖਸਮ ਦੀ ਭਗਤੀ ਵਿੱਚ ਜੁੜੇ ਨੇ, ਉਹਦੇ ਦਿਨ ਰਾਤ ਨਾਮ ਸਿਮਰਨ ਵਿੱਚ ਜੁੜੇ ਨੇ। ਫਿਰ ਸਾਧ ਸੰਗਤ ਜੀ, ਜਿਵੇਂ ਟੱਲੀਆਂ ਦੇ ਟੱਲ ਖੜਕਦੇ ਨਾ, ਮੰਦਰਾਂ ਦੇ ਟੱਲ ਖੜਕਦੇ ਨੇ, ਇਸ ਤਰ੍ਹਾਂ ਹਿਰਦੇ ਅੰਦਰ ਨਾ ਆਵਾਜ਼ਾਂ ਆਉਂਦੀਆਂ ਨੇ, ਕਿਉਂਕਿ ਉਹ ਆਪਣਾ ਕੱਲਾ ਕੱਲਾ ਸਰੀਰ ਦਾ ਜਿਹੜਾ ਅੰਦਰਲਾ ਰੋਮ ਆ ਉਹ ਪਰਮਾਤਮਾ ਤੋਂ ਸਿਮਰਨ ਕਰ ਰਿਹਾ ਹੁੰਦਾ ਹੈ। ਫਿਰ ਜਿਹੜੇ ਅਨਾਹਦ ਰਾਗ ਸੁਣਦੇ ਨੇ, ਸਭ ਤੋਂ ਪਹਿਲੀ ਸਟੇਜ ਹੈ ਨਾਮ ਜਪਣ ਦੀ। ਪਹਿਲਾਂ ਮਨ ਨਹੀਂ ਟਿਕੇਗਾ, ਅੱਖਾਂ 'ਚ ਪਾਣੀ ਆਵੇਗਾ, ਅੱਖਾਂ ਨਹੀਂ ਜੁੜਨਗੀਆਂ ਪਰਮਾਤਮਾ ਨਾਲ, ਮਨ ਨਹੀਂ ਜੁੜੇਗਾ, ਕਿਉਂਕਿ ਪਹਿਲਾਂ ਜਿਹੜਾ ਭਾਂਡਾ ਭਰਿਆ ਹੋਇਆ ਹੈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨਾਲ ਇਹ ਸਾਡਾ ਭਾਂਡਾ ਰੂਪੀ ਸਰੀਰ ਜਿਹੜਾ ਇਹ ਭਰਿਆ ਹੋਇਆ ਹੈ। ਜਦੋਂ ਇਹਨੇ ਅੰਦਰੋਂ ਖਾਲੀ ਹੋਣਾ ਏ, ਉਦੋਂ ਜਿਹੜਾ ਵਾ ਮਾੜੀ ਜਿਹੀ ਲਿਸ਼ਕੋਰ ਪਵੇਗੀ। ਇਸ ਤਰ੍ਹਾਂ ਲੱਗਣਾ ਹੈ ਕਿ ਸਦਾ ਲਈ ਜਿਹੜਾ ਵਾ ਹਿਰਦੇ ਅੰਦਰ ਹਨੇਰਾ ਹੋ ਗਿਆ। ਪਰ ਨਹੀਂ ਸਾਧ ਸੰਗਤ, ਸਤਿਗੁਰ ਜੀ ਟੋਲਦੇ ਨੇ, ਚੈੱਕ ਕਰਦੇ ਨੇ ਕਿ ਕਿੰਨਾ ਕੁ ਜੁੜਿਆ ਹੋਇਆ ਹੈ। ਜਦੋਂ ਜੁੜ ਜਾਂਦੇ ਆ, ਇੱਕ ਮਹੀਨਾ, ਦੋ ਮਹੀਨੇ, ਦੋ ਹਫ਼ਤੇ, ਚਾਰ ਹਫ਼ਤੇ ਕਰਦਿਆਂ ਕਰਦਿਆਂ ਗੁਰੂ ਸਾਹਿਬ ਕਿਰਪਾ ਕਰਦੇ ਨੇ, ਜਿਹੜੇ ਨਾਮ ਜਪਦੇ ਨੇ ਕਿਤੇ ਉਹਨਾਂ ਦਾ ਚਿਹਰਾ ਵੇਖਿਓ, ਉਹਨਾਂ ਨੇ ਅੱਖਾਂ ਤਾਂਹ ਕਰਕੇ ਵੀ ਕਿਸੇ ਨੇ ਵੇਖਣਾ।
ਕਿਉਂਕਿ ਸਾਰੀ ਪਾਵਰ ਸਾਡੇ ਮੱਥੇ ਦੀਆਂ ਲਕੀਰਾਂ ਵਿੱਚ ਬੈਠੀ ਹੁੰਦੀ ਹੈ। ਜਦੋਂ ਗੁਰੂ ਦਾ ਨਾਮ ਜਪਦੇ ਨਾ, ਫਿਰ ਸਾਰਿਆਂ ਅਗਾੜੀ ਨਿਵ ਕੇ ਰਹਿਣਾ ਪੈਂਦਾ, ਕਿਉਂਕਿ ਜੇ ਕਿਸੇ ਨੂੰ ਮਾੜਾ ਵੀ ਮਾੜਾ ਜਿਹਾ ਬੋਲ ਬੋਲਿਆ ਗਿਆ ਤੇ ਉਸੇ ਵੇਲੇ ਉਹਨਾਂ ਨੂੰ ਲੱਗਦਾ ਕਿ ਸਾਡੀ ਜਿਹੜੀ ਸ਼ਕਤੀ ਉਹ ਖਤਮ ਹੋ ਗਈ। ਕਿਉਂਕਿ ਸਾਧੂ ਸੰਤ ਕਿਉਂ ਜਿਹੜਾ ਵੀ ਇੰਨਾ ਨਾਮ ਜਪਦੇ ਨੇ? ਕਿਉਂਕਿ ਨਾਮ ਵਿੱਚ ਬੜੀ ਪਾਵਰ ਹੈ, ਨਾਮ ਵਿੱਚ ਬੜੀ ਕਿਰਪਾ ਹੈ। ਕਹਿ ਰਹੇ ਨਾ ਗੁਰੂ ਅਰਜਨ ਦੇਵ ਮਹਾਰਾਜ, ਜਾ ਕੈ ਸਿਮਰਨ ਹੋਏ ਆਨੰਦਾ, ਕਿ ਜਿਨ੍ਹਾਂ ਦੇ ਨਾਮ ਜਪਣ ਨਾਲ ਆਨੰਦ ਪ੍ਰਾਪਤ ਹੁੰਦਾ ਹੋਵੇ, ਫਿਰ ਬਿਨਸੈ ਜਨਮ ਮਰਨ ਭੈ ਦੁਖੀ। ਆਪਾਂ ਨੂੰ ਤੇ ਦੁੱਖ ਜਨਮ ਮਰਨ ਦਾ ਹੀ ਖਾਈ ਜਾਂਦਾ ਹੈ, ਪਰ ਗੁਰੂ ਸਾਹਿਬ ਕਹਿੰਦੇ ਨੇ ਕਿ ਜੇਕਰ ਪਰਮਾਤਮਾ ਦਾ ਸਿਮਰਨ ਕਰੋਗੇ, ਜਨਮ ਅਤੇ ਮਰਨ ਦੇ ਦੁੱਖ ਤੋਂ ਦੂਰ ਹੋ ਜਾਓਗੇ। ਇਹ ਦੁੱਖ ਤੁਹਾਡੇ ਲਾਗੇ ਕਦੀ ਨਹੀਂ ਆਵੇਗਾ। ਭੈ ਭਾਵ ਡਰ ਜਿਹੜਾ ਖਤਮ ਹੋ ਜਾਵੇਗਾ। ਫਿਰ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਚਾਰ ਪਦਾਰਥ ਨਵ ਨਿਧ ਪਾਵੈ। ਚਾਰ ਪਦਾਰਥ ਕਾਮ, ਮੋਖ, ਧਰਮ, ਅਰਥ। ਕਾਮ ਭਾਵ ਸਾਧ ਸੰਗਤ ਜੀ, ਇੱਕ ਤੇ ਕਾਮ ਜਿਹੜਾ ਵਾ ਵੀ ਹੁੰਦਾ ਵਾ ਵੀ ਜਿਹੜੇ ਵੀ ਕਿਸੇ ਨੂੰ ਕੰਮ ਨੂੰ ਆਪਾਂ ਕਰਦੇ ਆ ਨਾ, ਜ਼ਿਆਦਾਤਰ ਲਿਖਾਰੀਆਂ ਨੇ ਕਾਮ ਬਾਰੇ ਦੱਸਿਆ ਹੈ ਕਿ ਕਿਸੇ ਪਰਾਈ ਇਸਤਰੀ ਦਾ ਸੰਗ ਕਰਨਾ ਜਾਂ ਆਪਣੇ ਗ੍ਰਸਥ ਧਰਮ ਵਿੱਚ ਰਹਿਣਾ, ਇਹਨੂੰ ਕਾਮ ਕਹਿੰਦੇ ਨੇ। ਪਰ ਸਾਧ ਸੰਗਤ ਕਾਮ ਇੱਕ ਇਹ ਵੀ ਆ ਕਿ ਆਪਣੇ ਕੰਮ ਨੂੰ ਐ ਪਤੀ ਪਰਮੇਸ਼ਵਰ ਦਾ ਰੂਪ ਜਾਣ ਕੇ ਕਰਨਾ। ਜੇਕਰ ਕੋਈ ਡਰਾਈਵਰ ਆ, ਜੇਕਰ ਉਹ ਨੀਤ ਦੇ ਨਾਲ ਗੱਡੀ ਚਲਾਊਗਾ, ਸਿੱਧੇ ਰਸਤੇ ਜਾਊਗਾ, ਜੇ ਉਹ ਸ਼ਰਾਬ ਨਹੀਂ ਪੀਊਗਾ ਗੱਡੀ ਚਲਾਉਣ ਲੱਗਿਆ ਜਾਂ ਕੋਈ ਨਸ਼ਾ ਦਾ ਸੇਵਨ ਨਹੀਂ ਕਰੇਗਾ, ਤੇ ਉਹ ਸਿੱਧੇ ਰਸਤੇ ਆਪਣੇ ਜਿਹੜੇ ਮਿਸ਼ਨ ਤੇ ਪਹੁੰਚੇਗਾ। ਇਹ ਆ ਆਪਣੇ ਕੰਮ ਨਾਲ ਪਿਆਰ ਕਰਨਾ। ਤੇ ਫਿਰ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਇਸੇ ਤਰ੍ਹਾਂ ਜੇਕਰ ਤੂੰ ਆਪਦੇ ਕੰਮ ਕਰਦਿਆਂ ਹੋਏ ਉਸ ਪਰਮਾਤਮਾ ਦਾ ਨਾਮ ਲਵੇ, ਉਸ ਪਰਮਾਤਮਾ ਦਾ ਸਿਮਰਨ ਕਰੇ, ਤੇ ਚਾਰ ਪਦਾਰਥ ਆਪਣੇ ਆਪ ਐਟੋਮੈਟਿਕ ਤੇਰੇ ਕੋਲ ਆ ਜਾਣੇ ਨੇ। ਧਰਮ, ਦੂਸਰਾ ਹੈ ਧਰਮ। ਧਰਮ ਦੇ ਉੱਤੇ ਦੁਨੀਆ ਟਿਕੀ ਹੋਈ ਹੈ। ਇਹ ਗ੍ਰੀਕ ਭਾਸ਼ਾ ਤੋਂ ਜਿਹੜਾ ਇਹ ਸ਼ਬਦ ਲਿਆ ਗਿਆ ਹੈ ਧਰਮ, ਜਿਸ ਦਾ ਭਾਵ ਹੈ ਜੋੜ ਕੇ ਰੱਖਣਾ। ਠੀਕ ਹੈ ਜੀ। ਗ੍ਰੀਕ ਭਾਸ਼ਾ ਵਾ, ਜੇਕਰ ਤੁਸੀਂ ਕਿਤੇ ਤੁਹਾਨੂੰ ਪੜ੍ਹਨ ਦਾ ਮੌਕਾ ਮਿਲੇ, ਇਹ ਬੀਏ ਜਿਹੜੇ ਬੱਚੇ ਪੜ੍ਹਦੇ ਨੇ, ਬੀਏ ਵਿੱਚ ਧਰਮ ਦੀ ਜਿਹੜੀ ਪੜ੍ਹਾਈ ਕਰਦੇ ਨੇ, ਧਰਮ ਦਾ ਡਿਪਲੋਮਾ ਕਰਦੇ ਨੇ, ਉਹਨਾਂ ਨੂੰ ਪਤਾ ਹੈ ਕਿ ਕਿਸ ਤਰ੍ਹਾਂ ਇਸ ਦੇ ਬਾਰੇ ਅਰਥ ਹੈ। ਚਾਰ ਧਰਮ ਹੈ ਆਪਣੇ ਵਾਹਿਗੁਰੂ, ਧਰਮ ਤੇ ਬਹੁਤ ਨੇ, ਪਰ ਆਪਾਂ ਨੂੰ ਵੰਡਿਆ ਹੋਇਆ ਸਿੱਖ, ਹਿੰਦੂ, ਈਸਾਈ ਤੇ ਮੁਸਲਮਾਨ, ਚਾਰ ਧਰਮਾਂ ਵਿੱਚ। ਤੇ ਬਾਕੀ ਜਾਂ ਕੋਈ ਹੋਰ ਲਾ ਲਓ, ਵੱਖੋ ਵੱਖਰੇ ਨੇ ਸਾਰੇ ਧਰਮ। ਸਭ ਤੋਂ ਸ੍ਰੇਸ਼ਟ ਧਰਮ ਮੰਨਿਆ ਗਿਆ ਸਿੱਖ ਕੌਮ, ਸਿੱਖ ਧਰਮ ਨੂੰ, ਜਿਸ ਵਿੱਚ ਬੜੀਆਂ ਕੁਰਬਾਨੀਆਂ ਨੇ, ਜਿਸ ਵਿੱਚ ਬੜੀ ਮਹਾਰਾਜ ਦੀ ਬਖਸ਼ਿਸ਼ ਹੈ। ਫਿਰ ਕਹਿੰਦੇ ਨੇ ਅਰਥ। ਅਰਥ ਭਾਵ ਇੱਕ ਤੇ ਅਰਥ ਹੈ ਨਾ, ਧਰਤੀ ਨੂੰ ਇੰਗਲਿਸ਼ 'ਚ ਕਹਿ ਦਿੰਦੇ ਅਰਥ। ਤੇ ਅਰਥ ਦਾ ਭਾਵ ਇਹ ਵੀ ਹੈ ਕਿ ਜਿਹਨੂੰ ਸ਼ਬਦ ਦੇ ਅਰਥ ਪਤਾ ਲੱਗ ਗਏ, ਜਿਹਨੂੰ ਗੁਰਬਾਣੀ ਦੇ ਅਰਥਾਂ ਦਾ ਪਤਾ ਲੱਗ ਗਿਆ, ਇਸ ਸੰਸਾਰ ਦੀਆਂ ਗੱਲਾਂ ਦੇ ਅਰਥ ਦਾ ਪਤਾ ਲੱਗ ਗਿਆ, ਉਸ ਤੇ ਵੀ ਇਹ ਚਾਰ ਪਦਾਰਥ ਬਖਸ਼ਿਸ਼ ਹੋਣਗੇ। ਫਿਰ ਕਹਿੰਦੇ ਨੇ ਮੋਖ, ਚੌਥੇ ਨੰਬਰ ਤੇ ਆਉਂਦਾ ਹੈ ਮੋਖ। ਸਾਧ ਸੰਗਤ, ਮੋਖ ਦਾ ਭਾਵ ਹੈ ਮੁਕਤ ਹੋਣਾ।
ਇਸ ਸੰਸਾਰ ਤੋਂ, ਇਸ ਦੁਨੀਆ ਤੋਂ ਸਦਾ ਲਈ ਮੁਕਤ ਹੋ ਜਾਣਾ। ਇਹ ਚਾਰ ਪਦਾਰਥ ਕਾਹਦੇ ਨਾਲ ਮਿਲਦੇ ਸਾਧ ਸੰਗਤ ਜੀ? ਨਾਮ ਜਪਣ ਨਾਲ। ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਚਾਰ ਪਦਾਰਥ ਨਵ ਨਿਧ ਪਾਵੈ ਬਹੁਰ ਨਾ ਤ੍ਰਿਸ਼ਨਾ ਭੁਖੀ। ਹਿਰਦੇ ਅੰਦਰੋਂ ਤ੍ਰਿਸ਼ਨਾ ਖਤਮ ਹੋ ਜਾਂਦੀ ਹੈ, ਪਦਾਰਥਾਂ ਦੀ ਲਾਲਸਾ ਖਤਮ ਹੋ ਜਾਂਦੀ ਹੈ ਜਦੋਂ ਪਰਮਾਤਮਾ ਦਾ ਨਾਮ ਜਪਣ ਲੱਗ ਪੈਂਦੇ ਹਾਂ। ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਰਹਾਉ ਵਿਸ਼ਰਾਮ ਬਖਸ਼ਿਸ਼ ਕਰਦੇ ਨੇ ਗੁਰੂ ਸਾਹਿਬ। ਜਾ ਕੋ ਨਾਮ ਲੈਤ ਤੂੰ ਸੁਖੀ, ਵਾਹਿਗੁਰੂ ਜਾ ਕੋ ਨਾਮ ਲੈਤ ਤੂੰ ਸੁਖੀ। ਕਹਿੰਦੇ ਜਿਹਦਾ ਨਾਮ ਜਪਣ ਨਾਲ ਜਿਹੜਾ ਵਾ, ਜਿਹਦਾ ਨਾਮ ਪੜ੍ਹਨ ਨਾਲ, ਯਾਦ ਕਰਨ ਨਾਲ ਜਿਹੜਾ ਵਾ ਹਿਰਦਾ ਸੁਖੀ ਹੁੰਦਾ ਏ। ਸਾਸ ਸਾਸ ਧਿਆਵੋ ਠਾਕੁਰ ਕੋ ਮਨ ਤਨ ਜੀਅਰੇ ਮੁਖੀ। ਕਹਿੰਦੇ ਆ ਫਿਰ ਸਵਾਸ ਸਵਾਸ ਉਸ ਪਰਮਾਤਮਾ ਦਾ ਨਾਮ ਜਪਣਾ ਕਰੋ ਕਿ ਜਿਹਦਾ ਨਾਮ ਜਪਣ ਨਾਲ ਸਾਰਾ ਕੁਝ ਮਿਲ ਰਿਹਾ ਹੋਵੇ। ਫਿਰ ਕਹਿੰਦੇ ਨੇ ਮਨ ਤਨ ਜੀਅਰੇ ਮੁਖੀ, ਕਿ ਇਹ ਜਿਹੜਾ ਮਨ ਆ, ਤਨ ਆ, ਜੀਅਰਾ ਵਾ, ਇਹਨੂੰ ਪਰਮਾਤਮਾ ਦੇ ਅਗਾੜੀ ਮੁਖ ਰੱਖ ਕੇ ਜਿਹੜਾ ਵਾ ਜਪਣਾ ਕਰ। ਰਹਾਉ ਬਖਸ਼ਿਸ਼ ਕਰਦੇ ਨੇ। ਸ਼ਾਂਤ ਪਾਵੈ ਹੋਵੈ ਮਨ ਸੀਤਲ, ਅਗਨ ਨ ਅੰਤਰ ਦੁਖੀ। ਸ਼ਾਂਤ ਭਾਵ ਹਿਰਦੇ ਅੰਦਰ ਸ਼ਾਂਤੀ ਪ੍ਰਾਪਤ ਹੁੰਦੀ ਆ, ਕਿਉਂਕਿ ਭਟਕਣਾ ਖਤਮ ਹੁੰਦੀ ਆ। ਜ਼ਿਆਦਾਤਰ ਤੇ ਅਸੀਂ ਭਟਕਦੇ ਫਿਰ ਰਹੇ ਹਾਂ। ਹੋਵੈ ਮਨ ਤਨ ਸੀਤਲ, ਕਹਿੰਦੇ ਆ ਜੀ ਪਰਮਾਤਮਾ ਦੇ ਨਾਮ ਨਾਲ ਸ਼ਾਂਤੀ ਪ੍ਰਾਪਤ ਹੁੰਦੀ ਆ, ਮਨ ਸੀਤਲ ਹੁੰਦਾ ਹੈ। ਅਗਨ ਨਾ ਅੰਤਰ ਦੁਖੀ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਜਿਹੜੀ ਹਿਰਦੇ ਅੰਦਰ ਅਗਨ ਲੱਗੀ ਹੋਈ ਆ, ਉਹ ਵੀ ਜਿਹੜੀ ਧੁਖਣਾ ਉਹ ਬੰਦ ਹੋ ਜਾਂਦੀ। ਗੁਰੂ ਨਾਨਕ ਕੋ ਪ੍ਰਭੂ ਦਿਖਾਇਆ, ਜਲ ਥਲ ਤ੍ਰਿਭਵਨ ਰੁਖੀ। ਅਖੀਰਲੀਆਂ ਪੰਕਤੀਆਂ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਬਖਸ਼ਿਸ਼ ਕਰਦੇ ਨੇ ਕਿ ਗੁਰੂ ਨਾਨਕ ਕੋ ਪ੍ਰਭੂ ਦਿਖਾਇਆ, ਕਿ ਨਾਨਕ ਨੂੰ ਰੱਬ ਦਿਖਾ ਦਿੱਤਾ ਹੈ, ਨਾਨਕ ਨੂੰ ਪ੍ਰਮਾਤਮਾ, ਨਾਨਕ ਨੇ ਪ੍ਰਮਾਤਮਾ ਵੇਖ ਲਿਆ, ਕਿਉਂਕਿ ਜਲ ਥਲ ਤ੍ਰਿਭਵਨ ਰੁਖੀ। ਕਹਿੰਦੇ ਆ ਪ੍ਰਮਾਤਮਾ ਦਾ ਜਲ ਵਿੱਚ ਵੀ ਵਾਸ ਹੈ, ਥਲ ਵਿੱਚ ਭਾਵ ਇਸ ਧਰਤੀ ਤੇ ਵੀ ਵਾਸ ਹੈ। ਕਹਿੰਦੇ ਆ ਤ੍ਰਿਭਵਨ ਰੁਖੀ, ਸਾਰੇ ਭਵਨਾਂ ਵਿੱਚ ਰਮਿਆ ਹੋਇਆ ਪ੍ਰਮਾਤਮਾ ਹੈ। ਇਸ ਕਰਕੇ ਸਾਧ ਸੰਗਤ ਜੀ, ਸਾਰੇ ਹੁਕਮਨਾਮੇ ਦੇ ਵਿਚਾਰ ਤੋਂ ਸਾਨੂੰ ਇਹੋ ਸਿੱਖਿਆ ਮਿਲਦੀ ਹੈ ਕਿ ਪ੍ਰਮਾਤਮਾ ਦਾ ਨਾਮ ਜਪਣ ਤੇ ਗੁਰੂ ਸਾਹਿਬ ਨੇ ਜ਼ੋਰ ਬਖਸ਼ਿਸ਼ ਕੀਤਾ। ਗੁਰੂ ਸਾਹਿਬ ਕਹਿੰਦੇ ਨੇ ਜ਼ਿਆਦਾ ਤੋਂ ਜ਼ਿਆਦਾ ਨਾਮ ਜਪੋ, ਨਾਮ ਸਿਮਰਨ ਵਿੱਚ ਜੁੜੋ। ਸੋ ਗੁਰੂ ਸਾਹਿਬ ਕਿਰਪਾ ਕਰਨ, ਆਪ ਆਈ ਹੋਈ ਸਮੂਹ ਸਾਧ ਸੰਗਤ ਦੀ ਦਰ ਹਾਜ਼ਰੀ ਪ੍ਰਵਾਨ ਕਰਨ, ਚੱਲੇ ਹੋਏ ਕਦਮ ਕਦਮ ਲੇਖੇ ਲਾਉਣ, ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨ। ਮਹਾਰਾਜ ਇਸੇ ਤਰ੍ਹਾਂ ਆਪ ਜੀਆਂ ਦੇ ਪਰਿਵਾਰਾਂ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਆਪਣੀ ਕਥਾ ਆਪਣੀ ਸੇਵਾ ਆਪ ਹੀ ਕਰਵਾ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਸਾਧ ਸੰਗਤ ਜੀ, ਕੜਾਹ ਪ੍ਰਸ਼ਾਦ ਦੀ ਦੇਗ ਦਾ ਵਰਤਾਰਾ ਹੋਏਗਾ। ਸਮੂਹ ਸੰਗਤ ਨੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਜਾਣ ਦੀ ਕਿਰਪਾਲਤਾ ਕਰਨੀ। ਗੁਰੂ ਸਾਹਿਬ ਕਿਰਪਾ ਕਰਨ, ਆਪ ਜੀ ਦੀ ਸੇਵਾ ਪ੍ਰਵਾਨ ਕਰਨ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿ।